ਬੈਕ ਸਾਈਡ ਤੋਂ ਆਪਾਂ ਦਿਖਾ ਦਿੰਦੇ, ਦੇਖੋ ਤੁਸੀਂ, ਚਾਰੇ ਥਾਣੇ ਮੁੱਠੀ ਥਾਂ ਲੱਗੇ ਹੋਏ ਹੈਗੇ। ਦੇਖੋ, ਤੁਸੀਂ ਦੇਖ ਸਕਦੇ ਹੋ ਲੇਵੇ ਲੂਵੇ ਦੀ ਬਹੁਤ ਸੋਹਣੀ ਆ। ਦੇਖੋ ਤੁਸੀਂ, ਭਾਂਡਾ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ?
ਪਹਿਲੇ ਸੂਏ ਨੇ।
ਤੇ ਹੁਣ ਕੀ ਉਮੀਦ ਰਹੂ ਜੀ ਇਹ ਤੋਂ ਵੀ ਕਿੰਨਾ ਕੁ ਦੁੱਧ ਕੱਢ ਦੂਗੇ?
ਹੁਣ ਇਹ
ਤੇ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਰੱਖਤਾ ਇਹਦਾ ਫਿਰ ਆਪਾਂ?
ਰੇਟ ਇਹਦਾ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲੋ ਵੀ ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਬਾਲਿਆਂ ਵਾਲੀ ਰਹਿ ਜਾਂਦੀ ਹੈਗੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਬਹੁਤ ਵੀਰ ਦੇ ਆਪਣੇ ਘਰੇਲੂ ਜਿਹੜੇ ਪਸ਼ੂ ਰੱਖੇ ਹੋਏ, ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਨਾ, ਘਰ ਦੀਆਂ ਝੋਟੀਆਂ ਕੱਟੀਆਂ ਜਿਹੜੀਆਂ ਘਰ ਦੀਆਂ ਰੱਖੀਆਂ ਹੋਈਆਂ, ਉਹਨਾਂ ਦੇ ਵਿੱਚ ਇੱਕ ਬਾਈਆਂ ਕੋਲੇ ਆਹ ਝੋਟੀ ਜਿਹੜੀ ਵਿਕਾਊ ਆ ਗਈ। ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਡਿਟੇਲ ਲੈ ਕੇ ਦੇਵਾਂਗੇ ਵੀ ਕਿੰਨੇ ਸੂਏ ਸੂਣਾ ਇਹਨੇ, ਕਿੰਨਾ ਦੁੱਧ ਪਹਿਲੇ ਸੂਏ ਦਿੱਤਾਗਾ, ਕੀ ਰੇਟ ਮੰਗਦੇ ਆ, ਸਾਰਾ ਰੇਟ ਵੀਡੀਓ ਦੇ ਵਿੱਚ ਹੋਊਗਾ। ਪਹਿਲਾਂ ਤੁਹਾਨੂੰ ਆਪਾਂ ਖੜੀ ਚੈੱਕ ਆਊਟ ਕਰਾ ਦਿੰਨੇ ਆ। ਝੋਟੀ ਦੀ ਬਣਤਰ ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ, ਸਿੰਗਾਂ ਸੁੰਗਾਂ ਦੀ ਵਧੀਆ ਹੈਗੀ। ਥਣ ਲੇਵੇ ਦੀ ਵੀ ਆਪਾਂ ਤੁਹਾਨੂੰ ਨੇੜਿਓਂ ਦਿਖਾ ਦਿੰਦੇ ਆਗੇ, ਦੇਖ ਸਕਦੇ ਹੋ। ਥੋੜਾ ਜਿਹਾ ਕੈਮਰੇ ਦਾ ਕਰਕੇ ਜਿਹੜਾ ਡਰਦੀ ਹੈ ਝੋਟੀ। ਤੇ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਸਾਰੀ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ। ਲੈ ਬਾਈ, ਤੋਰ ਕੇ ਦਿਖਾ ਦੇ ਮਾੜੀ ਜਿਹੀ ਝੋਟੀ। ਬਾਡੀ ਬਣਤਰ ਦੀ ਬਹੁਤ ਸੋਹਣੀ ਹੈਗੀ। ਪੁੱਛਾਂਗੇ ਬਾਈ ਤੋਂ ਵੀ ਕਿੰਨੇ ਸੂਏ ਸੂਣਾ ਇਹਨੇ, ਕਿੰਨਾ ਦੁੱਧ ਆ, ਸਾਰੀ ਡਿਟੇਲ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਦੇਖ ਸਕਦੇ ਹੋ ਤੁਸੀਂ ਤੇ ਉਹਦੀ ਚੈੱਕ ਆਊਟ ਕਰ ਸਕਦੇ ਹੋ। ਘਰੇਲੂ ਝੋਟੀ ਆ ਜਮਾ, ਕੋਈ ਵਪਾਰ ਦਾ ਕੰਮ ਨਹੀਂ ਹਨਾ। ਤੇ ਆਪਾਂ ਡਿਟੇਲ ਸਾਰੀ ਬਾਈ ਤੋਂ ਲਵਾਂਗੇ। ਤੋਰ ਦੇ, ਤੋਰ ਦੇ ਬਾਈ, ਤੋਰ ਦੇ।
ਉਹਦੇ ਪਿੱਛੇ ਦੀ ਦਿਖਾ ਇਹਨੂੰ ਇੱਧਰ।
ਥੋੜਾ ਜਿਹਾ ਡਰਦੀ ਆ ਬਸ ਹੁਣ। ਥਾਨ ਲੇਵੇ ਦੀ ਜਮਾ ਇੱਕ ਨੰਬਰ ਆ ਗਈ ਜਮਾ, ਭਾਂਡਾ ਬਹੁਤ ਸੋਹਣਾ ਲੱਗਾ ਹੋਇਆ। ਤੁਸੀਂ ਤੁਹਾਨੂੰ ਆਪਾਂ ਨੇੜੋਂ ਜ਼ੂਮ ਕਰਕੇ ਦਿਖਾਣਾ, ਦੇਖੋ ਤੁਸੀਂ, ਉਸੋਂ ਥੋੜੀ ਜ਼ਰੂਰ ਲੰਡੀ ਹੈਗੀ, ਦੇਖ ਸਕਦੇ ਹੋ। ਝੋਟੀ ਬਣਤਰ ਬਹੁਤ ਸੋਹਣੀ ਆ, ਬਾਡੀ ਬਣਤਰ, ਥਾਨ ਲੇਵਾ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਪਿੱਛੇ ਨੇੜੇ ਹੋ ਕੇ
ਨੇੜੇ ਡਰਦੀ ਆ ਥੋੜੀ ਜਿਹੀ, ਦੇਖ ਸਕਦੇ ਤੁਸੀਂ। ਆ ਜਾ, ਆ ਜਾ, ਲਿਆ ਲਿਆ, ਇੱਧਰ ਹੀ ਲਿਆ।
ਲਿਆ ਉਰੇ ਲਿਆ, ਬਸ ਮੋੜ ਤੇ ਇਹ ਭਾਈ ਦਾ ਡਰ ਜਾਂਦੀ ਹੈ ਨਾ ਕੈਮਰੇ ਤੋਂ।
ਹਾਂ, ਡਰਦੀਆਂ ਬਸ, ਊਂ ਵੀ ਡਰਦੀਆਂ ਨਾ, ਆਪਾਂ ਮੰਨ ਲਾ ਬਾਹਰ ਅੰਦਰ ਨਹੀਂ ਜਾਂਦੇ ਪਸ਼ੂ ਹਨਾ, ਉਹਦਾ ਕਰਕੇ ਡਰ ਜਾਂਦੇ ਹੈਗੇ।
ਹਾਂ ਹਾਂ, ਡਰ ਜਾਂਦੇ ਨੇ।
ਬਾਡੀ ਬਣਤਰ ਦੀ ਬਹੁਤ ਸੋਹਣੀ ਹੈਗੀ। ਤੇ ਡਿਟੇਲ ਆਪਾਂ ਬਾਪੂ ਤੋਂ ਲਵਾਂਗੇ ਸਾਰੀ ਵੀ ਕੀ ਮਾਲ ਮੁੱਲ ਕਰਦੇ ਇਹਦਾ, ਕਿੰਨਾ ਦੁੱਧ ਰਿਹਾ ਪਹਿਲੇ ਸੂਏ ਤੇ ਦੂਜੇ ਸੂਏ ਕੀ ਕੰਪੈਸਿਟੀ ਰਹੂਗੀ, ਸਾਰੀ ਆਪਾਂ ਡਿਟੇਲ ਲਵਾਂਗੇ। ਝੋਟੀ ਤੁਸੀਂ ਦੇਖ ਸਕਦੇ ਹੋ, ਲੇਵੇ ਲੂਵੇ ਦੀ ਬਹੁਤ ਸੋਹਣੀ ਆ। ਦੇਖੋ ਤੁਸੀਂ, ਭਾਂਡਾ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ। ਤੇ ਆ ਜਾ ਬਾਈ, ਬੰਨ ਦੇ ਲਿਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਬੋਡੀ ਬਣਤਰ ਦੀ ਪੂਰੀ ਸੋਹਣੀ ਝੋਟੀ ਹੈਗੀ, ਦੇਖੋ ਤੁਸੀਂ ਹਨਾ। ਥੋੜੀ ਝੋਟੀ ਡਰਦੀ ਹੈਗੀ। ਲੇਵਾ ਲੂਆ ਤੁਹਾਨੂੰ ਆਪਾਂ ਕੋਲੋਂ ਚੈੱਕ ਕਰਾ ਦਿੰਦੇ ਹਾਂ, ਦੇਖੋ ਤੁਸੀਂ। ਬਾਕੀ ਦੇ ਸੂਣ ਵਾਲੀ ਆ, ਪੁੱਛਦੇ ਆ ਬਾਈ ਤੋਂ, ਲੈਣੇ ਆਓ ਜੀ ਕੋਲੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਬਲੌਰ ਸਿੰਘ ਜੀ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਨਾ?
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ।
ਠੀਕ ਆ, ਬੱਲੋ ਵਾਲੀ ਸੜਕ ਤੇ ਆਪਣਾ ਘਰ ਆ ਜਾਂਦਾਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆਪਾਂ ਝੋਟੀ ਡਿਟੇਲ ਲੈਣਾ ਜੀ, ਕਿੰਨੇ ਸੂਏ ਸੂਣਾ ਨੇ?
ਇਹਨੇ ਦੂਜਾ ਸੂਆ ਸੂਣਾ ਜੀ ਹੁਣ।
ਦੂਜੇ ਸੂਏ ਸੂਣਾਗਾ।
ਹਾਂਜੀ।
ਤੇ ਕਹਿ ਕੇ ਦਿਨਾਂ ਦੀ ਕੱਚੀ ਹੈ ਜੀ?
ਪੂਰੇ ਦਿਨ ਹੋ ਗਏ ਇਹਦੇ।
ਦਿਨ ਪੂਰੇ ਹੋਏ ਪਏ ਆ।
ਬਸ ਇਹ ਹੱਥ ਰੋਕਣ ਸੂਣ ਵਾਲੀ ਆ ਹੁਣ, ਇੱਕ ਦੋ ਦਿਨਾਂ ਚ ਹੀ ਸੂਪੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ?
ਪਹਿਲੇ ਸੂਏ ਨੇ ਬਾਰਾਂ ਲੀਟਰ ਦੁੱਧ ਕੱਢਿਆ।
ਬਾਰਾਂ ਲੀਟਰ ਜਮਾਏ ਜੋ ਕੇ ਆਪਣੀ ਘਰ ਦੀ ਕੱਟੀ ਆ?
ਹਾਂਜੀ ਹਾਂਜੀ। ਘਰ ਦੀ ਇਕੱਠੀ ਪਾਲੀ ਹੈ।
ਠੀਕ ਆ, ਸਾਰੇ ਵੈਸੇ ਪਸ਼ੂ ਇਹਨੇ ਖੜੇ ਆਪਣੇ ਘਰ ਦੀ ਆ ਹਨਾ?
ਹਾਂ, ਘਰ ਦੀ ਹੈ, ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਹੁਣ ਕੀ ਉਮੀਦ ਰਹੂ ਜੀ ਇਹ ਤੋਂ ਵੀ ਕਿੰਨਾ ਕੁ ਦੁੱਧ ਕੱਢ ਦੂਗੇ?
ਹੁਣ ਇਹ ਚੌਦਾਂ ਲੀਟਰ ਤੋਂ ਟਪਾਊਗੀ ਦੁੱਧ। ਜਿਹੜੇ ਪਹਿਲੇ ਬਾਰਾਂ ਕੱਢ ਗਈ ਨਾ, ਚੌਦਾਂ ਤੋਂ ਟਪਾਊਗੀ।
ਠੀਕ ਆ, ਚੌਦਾਂ ਲੀਟਰ। ਠੀਕ ਆ, ਮੰਨ ਲਓ ਆਪਾਂ ਚੌਦਾਂ ਕਹਿ ਕੇ ਦੇ ਦਿੰਦੇ ਆ ਵੀ ਚੌਦਾਂ।
ਹਾਂ ਹਾਂ, ਆਪਾਂ ਚੌਦਾਂ ਦਾ ਦਿੰਦੇ ਆ।
ਠੀਕ ਆ, ਵੀ ਚੌਦਾਂ ਕੁ ਲੀਟਰ ਦੁੱਧ ਕਰ ਜੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜਦੋਂ ਪਹਿਲੇ ਸੂਏ ਬਾਰਾਂ ਕੱਢਿਆ, ਚੌਦਾਂ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਚੌਦਾਂ ਦੇਊਗੀ ਦੇਊਗੀ। ਹਾਂਜੀ।
ਠੀਕ ਆ ਜੀ। ਤੇ ਆਪਣੇ ਇਹਦੇ ਮਾਂ ਵੀ ਆਪਣੇ ਕੋਲ ਹੀ ਹੋਈ ਪਹਿਲਾਂ ਕਿ ਵੇਚਤੀ ਉਹ?
ਉਹ ਵੇਚਤੀ।
ਠੀਕ ਆ ਜੀ। ਉਹਦੇ ਥੱਲੇ ਦੁੱਧ ਕਿੰਨਾ ਕੁ ਸੀ?
ਹਾਂ, ਉਹਦੇ ਥੱਲੇ ਦੁੱਧ ਸੋਲਾਂ ਲੀਟਰ ਤੱਕ ਕੱਢਿਆ ਉਹਨੇ।
ਸੋਲਾਂ ਲੀਟਰ ਤੱਕ ਆ।
ਹਾਂਜੀ ਹਾਂਜੀ।
ਠੀਕ ਆ। ਮੰਨ ਲਓ ਆਪਣੇ ਸਾਰੇ ਪਸ਼ੂ ਚੰਗੇ ਹੈਗੇ, ਘਰ ਦੀਆਂ ਕੱਟੀਆਂ ਰੱਖੀਆਂ ਹੋਈਆਂ ਬਾਈ ਕੋਲੇ ਹਨਾ।
ਹਾਂ, ਸਾਰੇ ਡੰਗਰ ਹੀ ਚੰਗੇ ਆ। ਹੂੰ।
ਤੇ ਦੂਜੇ ਸੂਏ ਸੂਣਾ ਇਹਨੇ, ਦਿਨ ਇਹਦੇ ਜਿਹੜੇ ਪੂਰੇ ਹੋਏ ਪਏ ਹੈਗੇ, ਬਸ ਸ਼ਾਮ ਤੱਕ ਕੱਲ ਤੱਕ ਜਿਹੜੇ ਝੋਟੀ ਨੇ ਸੂ ਪੈਣਾਗਾ। ਤੇ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਰੱਖਤਾ ਇਹਦਾ ਫਿਰ ਆਪਾਂ?
ਰੇਟ ਇਹਦਾ ਇੱਕ ਪੰਤਾਲੀ ਰੱਖਿਆ ਆਪਾਂ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਆ, ਲੈਣ ਦੇਣ ਆ ਕਿ ਮਾਨਤਾਨ ਹੋ ਜੂ ਮੌਕੇ ਤੇ?
ਮੈਂ ਮਾੜਾ ਮੋਟਾ ਮਾਨਤਾਨ ਕਰ ਦਾਂਗੇ ਉਹ ਜਿਹੇ ਹਿਸਾਬ ਨਾਲ।
ਠੀਕ ਆ, ਮਾੜਾ ਮੋਟਾ ਦੋਸਤੋ ਮਾਨਤਾਨ ਹੋ ਜਾਊਗਾ।
ਹਾਂ।
ਝੋਟੀ ਬਹੁਤ ਸੋਹਣੀ ਹੈਗੀ, ਦੇ ਸਕਦੇ ਤੁਸੀਂ। ਰੇਟ ਜਿਹੜਾ ਬਾਪੂ ਇੱਕ ਲੱਖ ਪੰਤਾਲੀ ਹਜ਼ਾਰ ਕਰਦਾਗਾ, ਮੌਕੇ ਤੇ ਥੋੜਾ ਘਣਾ ਮਾਨਤਾਨ ਹੋਊਗਾ। ਤੇ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਆਪਾਂ ਸੰਪਰਕ ਨੰਬਰ ਤੁਹਾਨੂੰ ਲੈ ਕੇ ਦੇ ਦਿੰਦੇ ਆਂਗੇ। ਝੋਟੀ ਬਹੁਤ ਸੋਹਣੀ ਹੈਗੀ, ਦਿਨ ਜਿਹੜੇ ਪੂਰੇ ਹੋਏ ਪਏ ਇਹਦੇ, ਬਾਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਇਹਨੇ ਕੱਢਿਆਗਾ ਤੇ ਚੌਦਾਂ ਦੀ ਉਮੀਦ ਆ ਇਸ ਵਾਰ। ਇਹਦੇ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ ਅਠਾਨਵੇਂ ਇੱਕ ਸੌ ਬਿਆਲੀ ਇਕਹੱਤਰ ਤਿੰਨ ਸੌ ਚੁਰੰਜਾ।
ਅਠਾਨਵੇਂ ਇੱਕ ਸੌ ਬਿਆਲੀ ਇਕਹੱਤਰ ਤਿੰਨ ਸੌ ਚੁਰੰਜਾ।
ਹਾਂਜੀ
ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਬੱਲੋ ਵਾਲੀ ਸੜਕ ਤੇ ਜਿਹੜਾ ਘਰ ਆ ਜਾਂਦਾ। ਇਕਤਾਲੀ ਬਟਾ ਪੰਜ ਨੰਬਰ ਗਲੀ ਆ ਇਹ?
ਹਾਂਜੀ, ਇਕਤਾਲੀ ਬਟਾ ਪੰਜ।
ਇਕਤਾਲੀ ਬਟਾ ਪੰਜ ਨੰਬਰ ਗਲੀ ਤੇ ਘਰ ਆਗਾ, ਸਾਹਮਣੇ ਘਰ ਆ ਬਾਈਆਂ ਦਾ, ਕੋਠੀ ਹੈਗੀ। ਤੇ ਜੇ ਕਿਸੇ ਭਰਾ ਨੇ ਆ ਝੋਟੀ ਲੈਣੀ ਆ ਤਾਂ ਬਾਈਆਂ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਦੇਖੋ ਜੀ, ਥਾਨ ਲੇਵੇ ਦੀ ਬਹੁਤ ਸੋਹਣੀ ਹੈਗੀ। ਆਰਡਰ ਆਰਡਰ ਤੁਹਾਨੂੰ ਬੈਕ ਸਾਈਡ ਤੋਂ ਆਪਾਂ ਦਿਖਾ ਦਿੰਦੇ। ਦੇਖੋ ਜੀ, ਚਾਰੇ ਥਾਣੇ ਮੁੱਠੀ ਥਾਨ ਲੱਗੇ ਹੋਏ ਹੈਗੇ। ਦੇਖੋ, ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈਆਂ ਨਾਲ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ।
ਬਸ ਬਸ।